ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਕੱਲ ਹਰ ਕੋਈ ਬੜਾ ਪਰੇਸ਼ਾਨ ਹੈ ਤੇ ਉਹ ਬਾਬਿਆਂ ਕੋ ਜਾ ਰਿਹਾ, ਉਹ ਪੰਡਤਾਂ ਕੋ ਜਾ ਰਿਹਾ, ਉਹ ਇਹੋ ਜਿਹੇ ਜਾਦੂਗਰਾਂ ਕੋ ਜਾ ਰਿਹਾ ਜਿਹੜੇ ਹੱਥ ਦੀ ਸਫਾਈ ਦਿਖਾਉਂਦੇ ਆ, ਜਿਹੜੇ ਹੱਥਾਂ ਚੋਂ ਘੜੀਆਂ ਕੱਢ ਦਿੰਦੇ ਆ, ਸੇਬ ਕੱਢ ਦਿੰਦੇ ਆ, ਵਾਲਾਂ ਚੋਂ ਰਾਖ ਕੱਢ ਦਿੰਦੇ ਆ ਤੇ ਲੋਕਾਂ ਦੇ ਬੜੇ ਬੜੇ ਵੱਡੇ ਮਜਮੇ ਆ। ਜਦ ਕਿ ਵੀਰੋ, ਜਿਹੜੀ ਅਸਲ ਕਾਮਯਾਬੀ ਹੈ, ਜਿਹੜਾ ਅਸਲ ਮੁਸੀਬਤਾਂ ਦਾ ਹੱਲ ਹੈ, ਉਹ ਵਾਹਿਗੁਰੂ ਦੇ ਨਾਮ ਦੇ ਵਿੱਚ ਹੈ। ਤੇ ਅੱਜ ਦੀ ਬਾਣੀ ਦੇ ਵਿੱਚ ਅਸੀਂ Sant Singh Maskeen ਹੋਣਾ ਕੋ ਇਸ ਦੇ ਬਾਰੇ ਜਾਣਾਂਗੇ ਕਿ ਜਾਦੂ ਤੰਤਰ ਕੀ ਹੈ ਤੇ ਵਾਹਿਗੁਰੂ ਦਾ ਨਾਮ ਜਪਣਾ ਕੀ ਹੈ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਅਕਾਲ ਪੁਰਖ, ਜੇ ਮੈਂ ਧਨ ਦੀ ਇੱਛਾ ਕਰਾਂ, ਇੱਛਾ ਤੋਂ ਬਿਨਾਂ ਹੀ ਮੇਰੇ ਕਦਮਾਂ 'ਚ ਆ ਰਿਹਾ।
ਵੀਰੋ, ਬੜੀ ਕਮਾਲ ਕਥਾ ਹੈ, ਪੰਦਰਾਂ ਇਸ਼ਾਰੀਆ ਇਕਤਾਲੀ ਸੈਕਿੰਡ ਦੀ ਕਥਾ ਹੈ।
ਔ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆ ਲਲਚਾਵੇ।
ਸੋ ਚੱਲ ਕਥਾ ਸੁਣਨੇ ਤੇ ਇਸ ਦੇ ਬਾਅਦ ਜਾਣਦੇ ਹਾਂ। ਗੋ।
ਰਿੱਧੀਆਂ ਸਿੱਧੀਆਂ ਤੇ ਮੇਰਾ ਰੰਚਕ ਮਾਤਰ ਵੀ ਮਨ ਲਲਚਾਏ ਮਾਨ ਨਹੀਂ ਹੁੰਦਾ। ਇਸ ਵਕਤ ਸਾਈਂ ਬਾਬਾ ਬੜੇ ਨਾਟਕ ਚੇਟਕ ਦਿਖਾ ਰਿਹਾ ਹਿੰਦੁਸਤਾਨ ਦੇ ਵਿੱਚ, ਬੜੇ ਹੱਥ ਦੇ ਚ ਰਾਖ ਕੱਢ ਲੈਂਦਾ ਹੈ, ਫਲ ਕੱਢ ਲੈਂਦਾ ਹੈ, ਘੜੀਆਂ ਕੱਢ ਲੈਂਦਾ ਹੈ, ਕੇਸਾਂ ਦੇ ਚੋਂ ਰਾਖ ਕੱਢ ਲੈਂਦਾ ਹੈ। ਲੋਕੀ ਬੜੇ ਪ੍ਰਭਾਵਿਤ ਨੇ।
ਹੂੰ
ਤੇ ਮੈਂ ਤੇ ਲੋਕਾਂ ਨੂੰ ਕਹਿੰਦਾ ਹੁੰਦਾ, ਇਸ ਸਾਈਂ ਬਾਬੇ ਨਾਲੋਂ ਗੋਗੀਆ ਪਾਤਸ਼ਾਹ ਜ਼ਿਆਦਾ ਜਾਦੂਗਰੀ ਦਿਖਾਉਂਦਾ ਸੀ ਥੀਏਟਰਾਂ ਦੇ ਵਿੱਚ। ਉਹਦੇ ਸ਼ੋਅ ਹੁੰਦੇ ਸਨ ਬਕਾਇਦਾ। ਉਹ ਬੰਦੇ ਦੇ ਦੋ ਟੁਕੜੇ ਕਰਕੇ ਜੋੜ ਦਿੰਦਾ ਸੀ। ਬੰਬਈ ਦੇ ਵਿੱਚ ਉਹਨੇ ਘੱਟ ਤੋਂ ਘੱਟ ਪੰਜਾਹ ਡਾਕਟਰ ਇਕੱਠੇ ਕੀਤੇ। ਉਹਦੇ 'ਚ ਸਭ ਤੋਂ ਅੱਗੇ ਸਰਦਾਰ ਜਸਵੰਤ ਸਿੰਘ ਵੀ ਸਨ, ਮੈਡੀਕਲ ਆਫੀਸਰ ਨੇ ਉੱਥੇ ਅੱਜ ਕੱਲ੍ਹ। ਉਹਨਾਂ ਨੇ ਮੈਨੂੰ ਇਹ ਸਾਰੀ ਦਾਸਤਾਨ ਸੁਣਾਈ। ਕਹਿੰਦੇ ਨੇ ਕਿ ਜ਼ਬਾਨ ਕੱਟ ਕੇ ਸਰਦਾਰ ਜਸਵੰਤ ਸਿੰਘ ਦੀ ਹਥੇਲੀ ਤੇ ਰੱਖ ਦਿੱਤੀ ਗੋਗੀ ਪਾਸ਼ੇ ਨੇ ਇੱਕ ਬੰਦੇ ਦੀ, ਔਰ ਕਿਹਾ ਪਹਿਲੇ ਇਹ ਮੈਨੂੰ ਲਿਖ ਕੇ ਦਿਓ, ਜ਼ਬਾਨ ਹੈ ਕਿ ਨਹੀਂ। ਜਸਵੰਤ ਸਿੰਘ ਨੇ ਕਿਹਾ ਹੈ ਤੇ ਜ਼ਬਾਨ ਹੈ। ਕਹਿਣ ਲੱਗੇ ਇਸ ਬੰਦੇ ਦਾ ਮੂੰਹ ਵੀ ਵੇਖੋ, ਮੈਂ ਕੱਟ ਦਿੱਤੀ ਹੈ ਕਿ ਨਹੀਂ। ਤੋ ਦੇਖਿਆ, ਹਾਂ ਬਈ ਤੁਸੀਂ ਕੱਟ ਦਿੱਤੀ ਹੈ। ਤੇ ਗੋਗੀਆ ਪਾਸ਼ਾ ਕਹਿਣ ਲੱਗਾ ਹੁਣ ਮੈਂ ਜੋੜਨੀ ਹੈ। ਉਹਦੇ ਮੂੰਹ 'ਚ ਜ਼ਬਾਨ ਪਾਈ, ਜੋੜ ਦਿੱਤੀ। ਕਹਿਣ ਲੱਗਾ ਹੁਣ ਵੇਖੋ ਮੈਂ ਜੋੜ ਦਿੱਤੀ ਹੈ ਕਿ ਨਹੀਂ। ਜੁੜ ਗਈ। ਕਹਿਣ ਲੱਗਾ ਹੁਣ ਮੈਨੂੰ ਸਰਟੀਫਿਕੇਟ ਦਿਓ ਸਾਰੇ ਡਾਕਟਰ, ਮੈਂ ਇਹ ਕੰਮ ਕੀਤਾ। ਸਾਰੇ ਡਾਕਟਰਾਂ ਨੂੰ ਕੰਬਣੀ ਛਿੜ ਗਈ ਸੀ। ਸਰਦਾਰ ਜਸਵੰਤ ਸਿੰਘ ਕਹਿੰਦੇ ਨੇ ਮੈਂ ਝੂਠ ਬੋਲ ਕੇ ਆਪਣਾ ਪੀਛਾ ਛਡਾਇਆ, ਮੈਂ ਕਹਿ ਦਿੱਤਾ ਮੇਰੀ ਸਮਝ ਤੋਂ ਪਰੇ ਦੀ ਗੱਲ ਹੈ, ਮੈਂ ਨਹੀਂ ਦੇਣਾ ਸਰਟੀਫਿਕੇਟ, ਇਹ ਸਮਝ ਤੋਂ ਪਰੇ ਦੀ ਗੱਲ ਹੈ, ਮੇਰੀ ਸਮਝ ਵਿੱਚ ਨਹੀਂ ਹੈ। ਔਰ ਉਹ ਡਾਕਟਰ ਅਜੇ ਮੌਜੂਦ ਨੇ। ਕਹਿੰਦੇ ਨੇ ਅਸੀਂ ਦੰਗ ਰਹਿ ਗਏ, ਇਹ ਕਿਸ ਤਰ੍ਹਾਂ ਹੋ ਗਿਆ, ਸਾਡੇ ਸਾਹਮਣੇ ਕੱਟੀ ਹਥੇਲੀ ਤੇ ਰੱਖ ਦਿੱਤੀ, ਖੂਨ ਵਗਦਾ ਪਿਆ, ਫਿਰ ਜੋੜ ਦਿੱਤੀ। ਤੇ ਮੈਂ ਤੇ ਭਾਰਤ ਵਾਸੀਆਂ ਨੂੰ ਕਹਿੰਦਾ ਹੁੰਦਾ ਵੀ ਸਿਰਫ ਹੱਥਾਂ ਚੋਂ ਘੜੀਆਂ ਕੱਢਣੀਆਂ, ਕੇਸਾਂ ਚੋਂ ਰਾਖ ਕੱਢਣੀ, ਉਹਦੇ ਨਾਲੋਂ ਵੱਡੇ ਕ੍ਰਿਸ਼ਮੇ ਦਿਖਾਉਂਦਾ ਸੀ ਗੋਗੀਆ ਪਾਸ਼ਾ। ਫਿਰ ਉਹ ਅਵਤਾਰ ਹੋ ਗਿਆ, ਉਹ ਸੰਤ ਹੋ ਗਿਆ। ਇਹ ਤਾਂਤਰਿਕ ਯੋਗ ਹੈ, ਕੋਈ ਵੀ ਕਰ ਸਕਦਾ।
ਮੰਤਰਾਂ ਦੀ ਸਿੱਧੀ ਹੈ, ਵੱਖ-ਵੱਖ ਮੰਤਰ ਨੇ, ਹਰ ਮੰਤਰ ਦਾ ਆਪਣਾ ਇੱਕ ਇੱਕ ਕੰਮ ਆਉਂਦਾ, ਇੱਕ ਇੱਕ ਕੰਮ ਇੱਕ ਇੱਕ ਮੰਤਰ ਕਰ ਸਕਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕਹਿ ਦਿੱਤਾ ਹੈ, ਤੁਸੀਂ ਉਸ ਮੰਤਰ ਦਾ ਜਾਪ ਕਰੋ ਜੋ ਮੰਤਰਾਂ ਦਾ ਸਿਰਮੌਰ ਮੰਤਰ ਹੈ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਅਕਾਲ ਪੁਰਖ ਦਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ। ਤੇ ਜਿਹਨੂੰ ਇਹ ਮੰਤਰ ਸਿੱਧ ਹੋ ਗਿਆ, ਉਹਨੂੰ ਹੋਰ ਕਿਸੇ ਸਿੱਧੀ ਦੀ ਲੋੜ ਨਹੀਂ, ਉਸ ਨੂੰ ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਔ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆ ਲਲਚਾਵੇ, ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ। ਹੋਰ ਸੁਣ ਲੈ ਅਕਾਲ ਪੁਰਖ, ਮੈਂ ਪ੍ਰਾਣਾਯਾਮ ਨਹੀਂ ਕਰਨਾ, ਮੈਂ ਯੋਗਾ ਨਹੀਂ ਕਰਨਾ।
ਹੂੰ
ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ। ਮੈਂ ਇਤਨੀ ਗੱਲ ਇਸ ਵਾਸਤੇ ਲਮਕਾ ਦਿੱਤੀ ਕਿ ਸਿੱਖ ਪ੍ਰਚਾਰਕ ਵੀ ਕਹਿਣ ਲੱਗ ਪੈਂਦੇ ਨੇ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੋਈ ਹੈ ਸਿੱਖੀ ਦੇ ਪ੍ਰਚਾਰ ਦੀ, ਉਹ ਵੀ ਕਹਿੰਦੇ ਨੇ ਬਿਨਾਂ ਵੇਦਾਂਤ ਤੋਂ ਸਿੱਖੀ ਨੂੰ ਕਿਵੇਂ ਪ੍ਰਚਾਰੀਏ, ਬਿਨਾਂ ਯੋਗਾ ਤੋਂ ਸਿੱਖੀ ਨੂੰ ਕਿਵੇਂ ਚਲਾਈਏ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਤੁਹਾਡੇ ਸਾਹਮਣੇ ਰੱਖਦਾ ਪਿਆ। ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ, ਝੂਝ ਮਰੋ ਰਣ ਮੈਂ ਤਜ ਭੈ ਤੁਮ ਤੇ ਬਸ ਸ਼ਿਆਮ ਅਹੈ ਬਰ ਪਾਵੇ। ਹੇ ਅਕਾਲ ਪੁਰਖ, ਧਰਮ ਦੀ ਖਾਤਰ, ਦੀਨਾਂ ਦੀ ਖਾਤਰ, ਦੁਖੀਆਂ ਦੀ ਖਾਤਰ, ਦੇਸ਼ ਦੀ ਖਾਤਰ ਮੈਂ ਮੈਦਾਨ ਜੰਗ 'ਚ ਝੂਝ ਕੇ ਮਰਾਂ, ਮੇਰੇ ਤਨ ਦੇ ਟੁਕੜੇ ਟੁਕੜੇ ਹੋ ਜਾਣ। ਹੇ ਅਕਾਲ ਪੁਰਖ, ਇਸ ਤੋਂ ਬਿਨਾਂ ਹੋਰ ਮੇਰੀ ਕੋਈ ਮੰਗ ਨਹੀਂ, ਇਸ ਤੋਂ ਬਿਨਾਂ ਹੋਰ ਮੇਰੀ ਕੋਈ ਚਾਹਤ ਨਹੀਂ। ਇਹੀ ਵਰ ਮੰਗੇ, ਇਹੀ ਸਤਿਗੁਰ ਦੀ ਚਾਹਤ, ਇਹੀ ਦਸੋਂ ਗੁਰੂ ਸਾਹਿਬਾਨ ਦੇ ਕਰਿਸ਼ਮੇ। ਤਾਂ ਮੈਂ ਅਰਜ਼ ਕਰ ਰਿਹਾ ਸੀ, ਜਿਨ੍ਹਾਂ ਨੇ ਸਿਰਫ ਇਹਨਾਂ ਅੱਖਾਂ ਨਾਲ ਵੇਖਣ ਦੀ ਕੋਸ਼ਿਸ਼ ਕੀਤੀ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਹੀਂ ਵੇਖ ਸਕੇ, ਗੁਰੂ ਹਰਰਾਏ ਸਾਹਿਬ ਨੂੰ ਨਹੀਂ ਵੇਖੇ ਵੇਖ ਸਕੇ।
ਹੂੰ
ਸਮਾਂ ਹੋਣ ਲੱਗਾ, ਮੈਂ ਸਮਾਪਤੀ ਕਰਾਂ ਛੇਤੀ। ਤੇ ਅੱਠਵੇਂ ਪਾਤਸ਼ਾਹ ਦੇ ਤੇ ਇਹ ਤਰਕ ਖੜੀ ਕਰ ਦਿੱਤੀ, ਸਵਾ ਸੱਤ ਸਾਲ ਦੇ ਇਹ ਬੱਚੇ ਤੇ ਨਾਂ ਹੈ ਗੁਰੂ ਹਰੀ ਕ੍ਰਿਸ਼ਨ। ਤਰਕ ਖੜੀ ਹੋ ਗਈ, ਸਵਾ ਸੱਤ ਸਾਲ ਦਾ ਬੱਚਾ ਕਿਸ ਤਰ੍ਹਾਂ ਗੁਰੂ ਹੋ ਸਕਦਾ ਹੈ? ਸਰੀਰ ਦੀਆਂ ਤਿੰਨ ਹਾਲਤਾਂ ਨੇ, ਬਾਲ, ਜਵਾਨੀ ਔਰ ਬਿਰਧ, ਫੁਨ ਤੀਨ ਅਵਸਥਾ ਜਾਨ। ਤੇ ਤਿੰਨਾਂ ਦੇ ਆਪਣੇ ਔਗਣ ਨੇ, ਤਿੰਨਾਂ ਦੇ ਆਪਣੇ ਗੁਣ ਨੇ। ਬਾਲਕ ਬੁੱਧ ਅਚੇਤ, ਬੱਚਾ ਅਚੇਤ ਹੈ। ਤੁਸੀਂ ਇੱਥੇ ਬੱਚੇ ਨੂੰ ਲਿਆਓ ਤਾਂ ਬੱਚੇ ਦਾ ਸੁਭਾਅ ਤੇ ਅਚੇਤ ਹੈ, ਬੱਚਾ ਸੁਚੇਤ ਨਹੀਂ ਹੈ, ਅਚੇਤ ਹੈ। ਤੇ ਅਚੇਤ ਬਿਰਤੀ ਖੇਡਾਂ ਮੰਗਦੀ ਹੈ ਤੇ ਖੇਡਣ ਵਾਸਤੇ ਖਿਡੌਣੇ ਚਾਹੀਦੇ।
ਹੂੰ
ਤਾਂ ਬੱਚੇ ਦੀ ਦ੍ਰਿਸ਼ਟੀ ਸਭ ਕੁਝ ਖਿਡੌਣਾ ਹੈ, ਕੀਰਤਨ ਖਿਡੌਣਾ ਹੈ, ਕਥਾ ਖਿਡੌਣਾ ਹੈ, ਗੁਰੂ ਖਿਡੌਣਾ ਹੈ। ਘਰ ਦੇ ਵਿੱਚ ਕੋਈ ਖਿਡੌਣਾ ਨਾ ਹੋਵੇ, ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ, ਤੇਰੀ ਪਿੱਠ ਤੇ ਮੈਂ ਬੈਠਣਾ। ਉਹ ਪਿਓ ਨੂੰ ਖਿਡੌਣਾ ਬਣਾਉਂਦਾ, ਮਾਂ ਨੂੰ ਖਿਡੌਣਾ ਬਣਾਉਂਦਾ, ਕਿਉਂਕਿ ਬਾਲਕ ਬੁੱਧ ਅਚੇਤ, ਉਹਨੇ ਖਿਡੌਣਿਆਂ ਨਾਲ ਖੇਡਣਾ। ਬਚਪਨੇ ਦਾ ਸੁਭਾਵਿਕ ਔਗਣ ਹੈ ਅਚੇਤ ਹੋਣਾ।
ਜਵਾਨ ਦਾ ਸੁਭਾਵਕ ਔਗਣ ਹੈ ਵਾਸ਼ਨਾ, ਔਰ ਵਾਸ਼ਨਾ ਹੈ ਧਨ ਤੇ ਜੋਬਨ ਦੀ। ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ, ਹਰ ਕਾ ਨਾਮ ਨ ਚੇਤਈ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਜਿੱਤ। ਹਰ ਕਾ ਨਾਮ ਨ ਚੇਤੇ ਪ੍ਰਾਣੀ, ਬਿਕਲ ਭਇਆ ਸੰਗ ਮਾਇਆ, ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਜਵਾਨੀ ਦੇ ਵਿੱਚ ਧਨ ਤੇ ਜੋਬਨ ਦੀ ਵਾਸ਼ਨਾ ਇਹ ਭਜਨ ਨਹੀਂ ਕਰਨ ਦਿੰਦੀ। ਬੱਚੇ 'ਚ ਅਚੇਤਪਣਾ ਹੈ, ਇਹ ਅਚੇਤਪਣਾ ਨਾਮ ਨਹੀਂ ਜਪਣ ਦਿੰਦਾ। ਜਵਾਨ ਪਰਬਲ ਵਾਸ਼ਨਾ ਦੇ ਚ ਵਾਸ਼ਨਾ ਹੈ ਧਨ ਜੋਬਨ ਦੀ, ਇਹ ਨਾਮ ਨਹੀਂ ਜਪਣ ਦਿੰਦੀ, ਅੰਮ੍ਰਿਤ ਵੇਲੇ ਨਹੀਂ ਉੱਠਣ ਦਿੰਦੀ, ਗੁਰੂ ਗੁਰੂ ਨਹੀਂ ਕਰਨ ਦਿੰਦੀ। ਤੇ ਬੁਢੇਪੇ ਦਾ ਸੁਭਾਵਕ ਔਗਣ ਹੈ ਹੰਕਾਰ, ਕਿਉਂਕਿ ਜ਼ਿੰਦਗੀ ਦੀ ਸੀੜੀਆਂ ਤੇ ਜ਼ਿਆਦਾ ਚੜ੍ਹਿਆ ਹੁੰਦਾ ਹੈ, ਉਹਨੂੰ ਮਾਣ ਆਉਂਦਾ ਮੈਂ ਜ਼ਿਆਦਾ ਜਾਣਦਾ, ਮੈਨੂੰ ਬਹੁਤ ਪਤਾ ਹੈ। ਉਹ ਹੰਕਾਰ ਕਰਕੇ ਉਹ ਨਾਮ ਨਹੀਂ ਜਪ ਸਕਦਾ, ਵਾਸ਼ਨਾ ਕਰਕੇ ਜਵਾਨ ਨਾਮ ਨਹੀਂ ਜਪ ਸਕਦਾ, ਤੇ ਅਚੇਤਪਣੇ ਕਰਕੇ ਬੱਚੇ ਦੀ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਬਾਲ ਜਵਾਨੀ ਅਰ ਬਿਰਧ ਫਨ ਤੀਨ ਅਵਸਥਾ ਜਾਨ, ਕਉ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਹਰੀ ਦੇ ਭਜਨ ਤੋਂ ਬਿਨਾਂ ਤੇ ਤਿੰਨੇ ਹੀ ਵਿਅਰਥ ਚਲੀਆਂ ਗਈਆਂ। ਹਰੀ ਦੇ ਭਜਨ ਨੇ ਕੀ ਕਰਨਾ ਹੈ? ਅਗਰ ਹਰੀ ਦਾ ਭਜਨ ਬੱਚਾ ਕਰਨ ਲੱਗ ਪਵੇ, ਬੱਚਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਸੁਚੇਤ ਹੋ ਜਾਏਗਾ। ਦੁਨੀਆ ਦੇ ਵਿੱਚ ਬੜੇ ਬੱਚੇ ਸੁਚੇਤ ਹੋ ਗਏ, ਪ੍ਰਹਿਲਾਦ ਸੁਚੇਤ ਹੋ ਗਿਆ, ਧਰੂ ਸੁਚੇਤ ਹੋ ਗਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਸੁਚੇਤ ਸਨ। ਤੁਸੀਂ ਇਹਨਾਂ ਨੂੰ ਅਚੇਤ ਥੋੜੀ ਕਹਿ ਸਕਦੇ ਹੋ। ਇੰਨੀ ਅਣਖ, ਇੰਨੀ ਖੁਦਦਾਰੀ, ਮੌਤ ਕਬੂਲ ਕਰ ਲਿੱਤੀ, ਅਣਖ ਨਹੀਂ ਵੇਚੀ, ਈਮਾਨ ਨਹੀਂ ਵੇਚੇ, ਇਤਨੀ ਹਿੰਮਤ ਹੈ। ਮਾਸੂਮ ਬੱਚੇ ਸੁਚੇਤ ਹੋ ਗਏ। ਨਾਮ ਅਗਰ ਜਵਾਨ ਜਪੇ ਤਾਂ ਉਹਦੀ ਵਾਸ਼ਨਾ ਸੀਮਾ ਦੇ ਚ ਹੋ ਜਾਏਗੀ, ਧਨ ਤੇ ਜੋਬਨ ਦੀ ਇਤਨੀ ਪਕੜ ਨਹੀਂ ਹੋਵੇਗੀ ਕਿ ਉਹ ਨਾਮ ਹੀ ਨਾ ਜਪ ਸਕੇ, ਉਹ ਪਰਉਪਕਾਰ ਹੀ ਨਾ ਕਰ ਸਕੇ। ਤੇ ਨਾਮ ਅਗਰ ਬੁੱਢਾ ਜਪਣ ਲੱਗ ਪਏ ਤਾਂ ਨਿਰਮਾਣ ਹੋ ਜਾਏਗਾ। ਪਤਾ ਹੈ ਅਚੇਤਪਣਾ ਖਿਡੌਣੇ ਮੰਗਦਾ ਹੈ, ਵਾਸ਼ਨਾ ਜਵਾਨੀ ਧਨ ਜੋਬਨ ਮੰਗਦੀ ਹੈ, ਬੁੱਢਾ ਜਿਹੜਾ ਹੰਕਾਰ ਹੈ ਇਹ ਪੂਜਾ ਮੰਗਦਾ ਹੈ, ਪੂਜਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ ਕਿ ਰੱਬ ਹੋਣ ਦਾ ਦਾਅਵਾ ਜਿਨ੍ਹਾਂ ਸੰਤਾਂ ਨੇ ਕੀਤਾ ਬੁਢੇਪੇ 'ਚ ਕੀਤਾ। ਮੈਂ ਸਾਰੇ ਤੁਹਾਡੇ ਸਾਹਮਣੇ ਰੱਖ ਸਕਦਾ। ਸਾਰੀ ਜ਼ਿੰਦਗੀ ਅਵਤਾਰ ਸਿੰਘ ਨਿਰੰਕਾਰੀ ਦੀ ਠੀਕ ਲੰਘੀ, ਤੇ ਸੰਨ ਬਵੰਜਾ ਤਰਵੰਜਾ ਚ ਜਦ ਬੁੱਢਾ ਹੋ ਗਿਆ, ਇਹਨੇ ਕਿਹਾ ਮੈਂ ਤੇ ਰੱਬ ਹਾਂ, ਮੈਂ ਤੇ ਗੁਰੂ ਨਾਨਕ ਹਾਂ। ਇਹ ਨਾਰਾ ਇਸਨੇ ਸਭ ਤੋਂ ਪਹਿਲੇ ਅਲੀਗੜ੍ਹ ਦੇ ਚਲਾਇਆ, ਨਾਲ ਭਾਈ ਗੁਰਦਾਸ ਵੀ ਸੀ। ਮੈਨੂੰ ਉੱਥੇ ਜਵਾਬ ਦੇਣਾ ਪਿਆ ਬਈ ਜੇ ਨਕਲ ਹੀ ਕਰਨੀ ਹੈ ਤੇ ਪੂਰੀ ਕਰੋ, ਕਿਉਂਕਿ ਭਾਈ ਗੁਰਦਾਸ ਗੁਰੂ ਨਾਨਕ ਦੇ ਨਾਲ ਨਹੀਂ ਸੀ, ਗੁਰੂ ਅਰਜਨ ਦੇਵ ਜੀ ਦੇ ਨਾਲ ਸੀ। ਜੇ ਤੁਸੀਂ ਨਕਲ ਹੀ ਕਰਨੀ ਹੈ ਤੇ ਫਿਰ ਪੂਰੀ ਕਰੋ, ਇੰਨਾ ਪਖੰਡ ਕਿਉਂ? ਨਕਲ ਦੇ ਚ ਵੀ ਜੋ ਹੈ ਤੁਸੀਂ ਠੀਕ ਢੰਗ ਦੀ ਸੁਧਾਈ ਨਹੀਂ ਕਰ ਸਕੇ। ਪਰ ਨਵੀਂ ਨਵੀਂ ਉਹਨਾਂ ਦੀ ਗੱਲ ਸੀ ਉਦੋਂ।
ਪਹਿਲੇ ਗੁਰਬਾਣੀ ਪੜ੍ਹਦੇ ਰਹੇ, ਸਾਰਾ ਸਿਲਸਿਲਾ ਕਰਦੇ ਰਹੇ, ਸਹਿਜੇ ਸਹਿਜੇ ਉਹ ਹਟਾਉਂਦੇ ਗਏ, ਖੁਦ ਭਗਵਾਨ ਬਣਦੇ ਗਏ। ਇਸ ਵਕਤ ਹਿੰਦੁਸਤਾਨ ਦੇ ਵਿੱਚ ਕੋਈ ਚੌਰਾਸੀ ਦੇ ਕਰੀਬ ਬੰਦੇ ਉਹ ਨੇ ਜੋ ਭਗਵਾਨ ਹੋਣ ਦਾ ਦਾਅਵਾ ਕਰ ਰਹੇ ਨੇ ਇਸ ਵਕਤ, ਅਸੀਂ ਰੱਬ ਹਾਂ, ਔਰ ਸਾਰੇ ਹੀ ਬੁੱਢੇ, ਸੱਠ ਸੱਤਰ ਤੋਂ ਸਾਰੇ ਹੀ ਟੱਪੇ। ਸੱਤਰ ਸਾਲ ਤੋਂ ਉੱਚੀ ਉਮਰ ਹੋਈ ਅਕਬਰ ਦੀ, ਤੇ ਉਹਨੇ ਵੀ ਇੱਕ ਮਜ਼ਹਬ ਚਲਾਇਆ ਦੀਨ ਇਲਾਹੀ, ਉਹਨੂੰ ਪੈਗੰਬਰ ਬਣਨ ਦਾ ਸ਼ੌਕ ਹੋ ਗਿਆ ਬੁਢੇਪੇ 'ਚ। ਕਾਰਨ ਕਿ ਬੁੱਢਾ ਜਿਹੜਾ ਬੰਦਾ ਉਹਦੇ ਅੰਦਰ ਹੰਕਾਰ ਪ੍ਰਬਲ ਹੈ ਤੇ ਹੰਕਾਰ ਪੂਜਾ ਮੰਗਦਾ ਹੈ। ਜਵਾਨ ਬੰਦਾ ਹੈ, ਉਹਦੇ ਅੰਦਰ ਵਾਸ਼ਨਾ ਬੜੀ ਪ੍ਰਬਲ ਹੈ, ਉਹ ਧਨ ਜੋਬਨ ਦੀ ਮੰਗ ਕਰਦਾ ਹੈ। ਬੱਚਾ ਹੈ ਜਿਹੜਾ, ਉਹਦੇ ਅੰਦਰ ਅਚੇਤਪਣਾ ਬੜਾ ਪ੍ਰਬਲ ਹੈ, ਉਹ ਖਿਡੌਣਿਆਂ ਦੀ ਮੰਗ ਕਰਦਾ ਹੈ। ਆਪਣੀ ਆਪਣੀ ਮੰਗ ਹੈ। ਬੱਚਾ ਖਿਡੌਣੇ ਮੰਗਦਾ ਹੈ, ਜਵਾਨ ਧਨ ਤੇ ਜੋਬਨ ਦੀ ਮੰਗ ਕਰਦਾ ਹੈ, ਬੁੱਢਾ ਪੂਜਾ ਮੰਗਦਾ ਹੈ। ਤੇ ਪੂਜਾ ਸਤਿਆ ਤੋਂ ਬਿਨਾਂ ਨਹੀਂ ਹੋ ਸਕਦੀ, ਤਾਕਤ ਤੋਂ ਬਿਨਾਂ ਨਹੀਂ ਹੋ ਸਕਦੀ। ਤੋ ਕੋਈ ਤੇ ਭਗਵਾਨ ਬਣਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਸਿੰਘਾਸਣ ਦੀ ਤਰਫ ਜਾਣ ਦੀ ਕੋਸ਼ਿਸ਼ ਕਰਦਾ ਹੈ। ਸੰਸਾਰ ਦੇ ਸਤਾਨਵੇਂ ਫੀਸਦੀ ਰਾਜਨੀਤਿਕ ਬੁੱਢੇ ਨੇ। ਬਗੌਰ ਕਦੀ ਮੁਤਾਲਾ ਕਰਕੇ ਵੇਖ ਲੈਣਾ, ਜਿੱਥੇ ਸ਼ਖਸੀ ਹਕੂਮਤ ਹੈ ਜਾਂ ਜਿੱਥੇ ਡੈਮੋਕ੍ਰੇਸੀ ਹੈ ਜਾਂ ਜਿੱਥੇ ਕੁਝ ਹੋਰ ਤਰਜ਼ ਦੀ ਹਕੂਮਤ ਹੈ, ਚਾਹੇ ਕਮਿਊਨਿਜ਼ਮ ਹੈ, ਚਾਹੇ ਸੋਸ਼ਲਿਜ਼ਮ ਹੈ, ਚਾਹੇ ਡੈਮੋਕ੍ਰੇਸੀ ਹੈ, ਜਿਸ ਢੰਗ ਦਾ ਵੀ ਸਿਲਸਿਲਾ ਹੈ, ਸਾਰੇ ਰਾਜਨੀਤਿਕ ਸਤਾਨਵੇਂ ਫੀਸਦੀ ਬੁੱਢੇ ਨੇ, ਤਿੰਨ ਫੀਸਦੀ ਜਵਾਨ ਨੇ। ਅੱਸੀ ਪਚਾਸੀ ਸਾਲ ਦੀ ਉਮਰ ਹੈ ਇਹਨਾਂ ਰਾਜਨੀਤਿਕਾਂ ਦੀ, ਹਿੰਦੁਸਤਾਨ ਦੀ ਮੈਂ ਗੱਲ ਕਰਾਂ, ਦੋ ਬੰਦੇ ਚੁੱਕ ਕੇ ਖੜਾ ਕਰ ਦੇਣ, ਉਂਝ ਬੈਠ ਵੀ ਨਹੀਂ ਸਕਦੇ। ਜਿਸ ਕੁਰਸੀ ਵਾਸਤੇ ਲੜਦੇ ਨੇ ਉਸ ਕੁਰਸੀ ਤੇ ਆਪ ਬੈਠ ਵੀ ਨਹੀਂ ਸਕਦੇ। ਚਾਰ ਬੰਦੇ ਚੁੱਕ ਕੇ ਬਿਠਾਣ ਤੇ ਬੈਠਦੇ ਨੇ, ਉਂਝ ਬੈਠ ਨਹੀਂ ਸਕਦੇ। ਪੈਰ ਹਿਲਦੇ ਨੇ, ਸਿਰ ਹਿਲਦਾ ਪਿਆ, ਹੱਥ ਹਿਲਦੇ ਪਏ ਨੇ, ਕੁਰਸੀ ਨਹੀਂ ਛੱਡਣਾ ਚਾਹੁੰਦੇ। ਕਾਰਨ ਹੰਕਾਰ ਵੱਧ ਗਿਆ, ਹੰਕਾਰ ਪੂਜਾ ਮੰਗਦਾ ਹੈ ਤੇ ਪੂਜਾ ਕੁਰਸੀ ਤੋਂ ਬਿਨਾਂ ਹੁੰਦੀ ਨਹੀਂ। ਔਰ ਮੈਂ ਇਤਨੀ ਅਰਜ਼ ਕਰਦੇ ਹਾਂ, ਇਹ ਜਿਹੜੇ ਸਤਾਨਵੇਂ ਫੀਸਦੀ ਬਿਰਧ ਲੋਕ ਨੇ, ਕੋਈ ਭਗਵਾਨ ਹੋਣ ਦਾ ਦਾਅਵਾ ਕਰਦਾ ਹੈ, ਕੋਈ ਬਾਦਸ਼ਾਹ ਤੇ ਰਾਜਨੀਤਿਕ ਹੋਣ ਦਾ ਦਾਅਵਾ ਕਰਦਾ ਹੈ, ਬੁਢੇਪੇ ਦੀ ਕਮਜ਼ੋਰੀ। ਪਰ ਜੇ ਬੁੱਢਾ ਨਾਮ ਜਪਣ ਲੱਗ ਪਏ, ਨਿਰਮਾਣ ਹੋ ਜਾਏਗਾ। ਕਿਤਨਾ ਨਿਰਮਾਣ ਹੋਵੇਗਾ? ਚੌਰਾਸੀ ਸਾਲ ਦੇ ਬਿਰਧ ਬਾਬਾ ਗੁਰੂ ਅਮਰਦਾਸ ਜੀ ਬੈਠੇ ਸਨ ਸਿੰਘਾਸਣ ਤੇ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸਾਹਿਬਜ਼ਾਦੇ ਦਾਤੂ ਨੇ ਖਿੱਚ ਕੇ ਲੱਤ ਮਾਰੀ ਸੀਨੇ 'ਚ, ਸਤਿਗੁਰ ਥੱਲੇ ਜਾ ਪਏ ਤੇ ਜਿਉਂ ਥੱਲੇ ਪਏ ਆਪ ਇੱਕਦਮ ਦਾਤੂ ਦੇ ਚਰਨ ਪਕੜ ਦੇਣ ਤੇ ਫਿਰ ਹੱਥ ਜੋੜ ਦੇਣ। ਇੱਕ ਤੋ ਸੇਵਾ ਕਰਤ ਰਹੇ ਹੂੰ, ਦੁਤੀਏ ਬਹਿਤੇ ਬਿਰਧ ਭਏ ਹੂੰ, ਜਾਂ ਤੇ ਅਧਿਕ ਸਰੀਰ ਕਠੋਰਾ, ਤੁਮਰੇ ਚਰਨ ਮਿਰਦਲ ਨਹਿ ਥੋਰਾ। ਹੇ ਦਾਤੂ ਗੱਲ ਸੁਣੋ, ਇੱਕ ਤੇ ਮੈਂ ਬੜੀ ਕਰੜੀ ਸੇਵਾ ਕਰਦਾ ਰਿਹਾ, ਪਾਣੀ ਢੋਣ ਦੀ, ਤੱਪੜ ਝਾੜਨ ਦੀ, ਲੱਕੜ ਫਾੜਨ ਦੀ। ਦੂਸਰਾ ਮੇਰੀ ਉਮਰ ਬਹੁਤ ਵੱਡੀ ਹੋ ਗਈ ਹੈ, ਤੋ ਤਨ ਮੇਰਾ ਕਰੜਾ ਹੋ ਗਿਆ, ਹੱਡੀਆਂ ਕਰੜੀਆਂ ਹੋ ਗਈਆਂ, ਮਾਸ ਕਰੜਾ ਹੋ ਗਿਆ। ਤੁਸੀਂ ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਜਵਾਨ, ਤੁਸੀਂ ਖਿੱਚ ਕੇ ਮੈਨੂੰ ਲੱਤ ਮਾਰੀ ਹੈ, ਕਿਧਰੇ ਤੁਹਾਡੇ ਚਰਨਾਂ ਨੂੰ ਮੋਚ ਤੇ ਨਹੀਂ ਆਈ, ਕੋਈ ਤਕਲੀਫ ਤੇ ਨਹੀਂ ਆਈ? ਮੈਂ ਬੁੱਢਾ, ਮੇਰਾ ਸਰੀਰ ਕਰੜਾ। ਇੰਨੀ ਨਿਰਮਾਣਤਾ ਨਾਮ ਜਪਣ ਦੇ ਨਾਲ ਨਿਰਮਾਣਤਾ ਆ ਜਾਏਗੀ ਬੁੱਢੇ ਦੇ ਅੰਦਰ। ਨਾਮ ਜਪਣ ਦੇ ਨਾਲ ਜਵਾਨ ਨਿਰਵਾਸਨਾ ਹੋ ਜਾਏਗਾ। ਨਾਮ ਜਪਣ ਦੇ ਨਾਲ ਬੱਚਾ ਸੁਚੇਤ ਹੋ ਜਾਏਗਾ। ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ, ਸਾਹਿਬ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਪੰਜ ਸਾਲ ਦੀ ਉਮਰ ਹੈ, ਕੋਈ ਉਮਰ ਹੈ?
ਤੋ ਸੁਚੇਤ ਹੋ ਜਾਂਦਾ ਹੈ ਬਚਪਨਾ ਔਰ ਨਿਰਵਾਸਨਾ ਹੋ ਜਾਂਦੀ ਹੈ ਜਵਾਨੀ, ਨਿਰਮਾਣ ਹੋ ਜਾਂਦਾ ਹੈ ਬੁਢੇਪਾ ਨਾਮ ਜਪਣ ਦੇ ਨਾਲ। ਸਹਿਜੇ ਸਹਿਜੇ ਜਿਉਂ ਮਨੁੱਖ ਨੂੰ ਜੀਵਨ ਦੀ ਜੁਗਤ ਮਿਲਦੀ ਹੈ, ਉਹ ਸਹੀ ਮਾਇਨਿਆਂ 'ਚ ਗੁਰੂ ਦੇ ਨੇੜੇ ਆਉਂਦਾ। ਤੇ ਮੈਂ ਗੱਲ ਇੱਥੋਂ ਆਰੰਭ ਕੀਤੀ ਸੀ, ਗੁਰੂ ਗ੍ਰੰਥ ਤੇ ਗੁਰੂ ਪੰਥ, ਜਿਸ ਦੇ ਅਸੀਂ ਨੇੜੇ ਆਣਾ ਹੈ। ਕਿਵੇਂ ਨੇੜੇ ਆਈਏ? ਪ੍ਰੋਫੈਸਰ ਦਰਸ਼ਨ ਸਿੰਘ ਜੀ ਗਾ ਰਹੇ ਸਨ, ਬਾਬਾ ਬੋਲ ਨਾ ਕਿਆ ਕਹੀਏ, ਉਸ ਤੋਂ ਮੈਨੂੰ ਕੁਝ ਪ੍ਰੇਰਨਾ ਮਿਲੀ, ਪਰ ਮੈਂ ਬਹੁਤ ਦੂਰ ਨਿਕਲ ਗਿਆ ਇੱਕ ਵਿਸ਼ੇ 'ਚ। ਇਹ ਵਿਚਾਰਾਂ ਮੈਂ ਤੁਹਾਡੇ ਸਾਹਮਣੇ ਫਿਰ ਰੱਖਾਂਗਾ, ਚੂੰਕਿ ਸਮਾਂ ਹੋ ਗਿਆ। ਤੇ ਇੱਕ ਨਿੱਕੀ ਜਿਹੀ ਮੈਂ ਬੇਨਤੀ ਕਰਾਂ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਜਮਾਤ ਹੈ, ਇਹ ਬਾਬੇ ਬੁੱਢੇ ਦੀ ਜਮਾਤ ਹੈ। ਪ੍ਰਚਾਰਕਾਂ ਦੀ ਜਮਾਤ ਭਾਈ ਗੁਰਦਾਸ ਜੀ ਦੀ ਜਮਾਤ ਹੈ। ਕੀਰਤਨੀਆਂ ਦੀ ਜਮਾਤ ਭਾਈ ਮਰਦਾਨੇ ਦੀ ਜਮਾਤ ਹੈ। ਢਾਡੀ ਸਿੰਘਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਨਮ ਦਿੱਤਾ। ਇਹ ਵੱਖ-ਵੱਖ ਸਾਡੇ ਵਿੱਚ ਧਾਰਮਿਕ ਪੁਰਸ਼ ਨੇ ਜੋ ਸਿੱਖੀ ਦਾ ਪ੍ਰਚਾਰ ਕਰਦੇ ਨੇ। ਮਰਦਾਨੇ ਦੀ ਤਰ੍ਹਾਂ ਹੀ ਜੋ ਅਣਖੀਲਾ ਹੋਵੇ, ਅਸੀਂ ਮਰਦਾਨੇ ਨਾਲ ਬੜੀਆਂ ਮਜ਼ਾਕ ਭਰੀਆਂ ਸਾਖੀਆਂ ਜੋੜੀਆਂ। ਉਹਨੇ ਅੱਠ ਅੱਠ ਦਿਨ ਭੁੱਖਾ ਰਹਿ ਕੇ ਵੀ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ, ਪੈਦਲ ਚੱਲ ਕੇ ਵੀ ਉਸਨੇ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ, ਰੁੱਖਾਂ ਥੱਲੇ ਰਾਤ ਕੱਢ ਕੇ ਵੀ ਉਸਨੇ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ। ਕਦੀ ਉਸਦੀ ਹਿਸਟਰੀ ਪੜ੍ਹੋਗੇ, ਦੰਗ ਰਹਿ ਜਾਓਗੇ। ਔਰ ਜੇ ਦਸ ਦਿਨ ਤੋਂ ਬਾਅਦ ਮਰਦਾਨੇ ਨੇ ਭੋਜਨ ਮੰਗ ਵੀ ਲਿਆ ਤੇ ਕੀ ਕਸੂਰ ਕੀਤਾ? ਅਸੀਂ ਇੱਕ ਟਾਈਮ ਨਾ ਮਿਲੇ, ਦੂਜੇ ਟਾਈਮ ਮੰਗਦੇ ਹਾਂ। ਇੱਕ ਟਾਈਮ ਨਾ ਮਿਲਿਆ ਤੇ ਕਥਾ ਕਰਨੀ ਔਖੀ ਹੋ ਜਾਂਦੀ ਹੈ। ਉਹਨੂੰ ਦਸ ਦਿਨ ਭੋਜਨ ਨਹੀਂ ਮਿਲਿਆ ਤੇ ਫਿਰ ਬਾਬੇ ਨੂੰ ਕਹਿ ਦਿੰਦਾ, ਜਾਂ ਤੇ ਮੈਨੂੰ ਪਵਣਹਾਰੀ ਬਣਾ ਜਾਂ ਮੇਰੇ ਭੋਜਨ ਦਾ ਬੰਦੋਬਸਤ ਕਰ, ਤਾਂ ਹੀ ਰਬਾਬ ਵੱਜੇਗੀ, ਵਰਨਾ ਨਹੀਂ। ਤਾਂ ਉਹਦੇ ਚ ਉਸਦਾ ਕਸੂਰ ਕੀ ਹੈ? ਪੈਦਲ ਚੱਲਦਾ ਹੈ, ਰੁੱਖਾਂ ਥੱਲੇ ਰਾਤ ਕੱਟਦਾ ਹੈ, ਕਿਧਰੇ ਤਰ੍ਹਾਂ ਤਰ੍ਹਾਂ ਦੀਆਂ ਲੋਕ ਤੋਹਮਤਾਂ ਵੀ ਉਸ ਤੇ ਲਾਉਂਦੇ ਨੇ, ਪਰ ਐਸਾ ਅਣਖੀਲਾ ਉਹ ਕੀਰਤਨੀਆਂ। ਕੀਰਤਨੀਆਂ ਦੀ ਜਮਾਤ ਦਾ ਜਨਮ ਹੋਇਆ ਭਾਈ ਮਰਦਾਨੇ ਤੋਂ। ਕਥਾਵਾਚਕਾਂ ਦੀ ਜਮਾਤ ਦਾ ਜਨਮ ਹੋਇਆ ਭਾਈ ਗੁਰਦਾਸ ਜੀ ਤੋਂ, ਔਰ ਗ੍ਰੰਥੀ ਸਿੰਘਾਂ ਦੀ ਜਮਾਤ ਦਾ ਜਨਮ ਹੋਇਆ ਬਾਬੇ ਬੁੱਢੇ ਤੋਂ। ਬਾਬਾ ਬੁੱਢਾ ਗੁਰੂ ਘਰ ਦੇ ਅਜ਼ੀਮ ਸ਼ਖਸੀਅਤ ਦੇ ਮਾਲਕ ਨੇ। ਪੰਜ ਪਾਤਸ਼ਾਹੀਆਂ ਨੂੰ ਉਹਨਾਂ ਨੇ ਆਪਣੀ ਹੱਥੀਂ ਤਿਲਕ ਦਿੱਤਾ, ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ। ਗੁਰੂ ਨਾਨਕ ਦੀ ਬਖਸ਼ਿਸ਼ ਦੇ ਨਾਲ ਆਪ ਨੂੰ ਇਹ ਲਕਬ ਮਿਲਿਆ ਬਾਬਾ ਬੁੱਢਾ। ਔਰ ਵਾਕਈ ਇਹ ਸਵਾ ਸੱਤ ਸਾਲ ਦੀ ਉਮਰ ਦੇ ਚ ਹੀ ਬਾਬਾ ਬੁੱਢਾ ਕਹਿਲਾਂਦੇ ਸਨ ਔਰ ਛੇਵੇਂ ਪਾਤਸ਼ਾਹ ਤੱਕ ਰਹੇ। ਹੁਣ ਜਿਹੜਾ ਗ੍ਰੰਥੀ ਸਿੰਘ ਹੈ, ਉਹ ਬਾਬੇ ਬੁੱਢੇ ਦੀ ਪਦਵੀ ਤੇ, ਤੇ ਬਾਬੇ ਬੁੱਢੇ ਦੀ ਤਰ੍ਹਾਂ ਅਣਖੀਲਾ ਨਾ ਹੋਵੇ, ਬਾਬੇ ਬੁੱਢੇ ਦੀ ਤਰ੍ਹਾਂ ਭਜਨੀਕ ਨਾ ਹੋਵੇ, ਬਾਬੇ ਬੁੱਢੇ ਦੀ ਤਰ੍ਹਾਂ ਦੂਰ ਦ੍ਰਿਸ਼ਟ ਨਾ ਹੋਵੇ, ਤਾਂ ਸਮਝ ਲਓ ਆਪਣੀ ਸੇਵਾ ਠੀਕ ਨਹੀਂ ਨਿਭਾ ਰਿਹਾ। ਤੇ ਭਾਈ ਗੁਰਦਾਸ ਜੀ ਦੀ ਤਰ੍ਹਾਂ ਆਲਮ ਨਾ ਹੋਵੇ, ਸਿੱਖੀ ਪਿਆਰ ਦੇ ਜਜ਼ਬਿਆਂ ਦਾ ਮਾਲਕ ਨਾ ਹੋਵੇ, ਤਾਂ ਉਹ ਭਾਈ ਗੁਰਦਾਸ ਦੀ ਗੱਦੀ ਦਾ ਗਲਤ ਇਸਤੇਮਾਲ ਕਰ ਰਿਹਾ।
ਤੇ ਜਿਹੜਾ ਮਰਦਾਨੇ ਦੀ ਤਰ੍ਹਾਂ ਸੰਤੋਖੀ ਨਾ ਹੋਵੇ, ਗੁਰਦੁਆਰੇ ਮਰਦਾਨੇ ਦੀ ਤਰ੍ਹਾਂ ਹੀ ਰਸੀਆ ਨਾ ਹੋਵੇ, ਉਹ ਸਮਝ ਲਓ ਕੀਰਤਨ ਦੀ ਡਿਊਟੀ ਪੂਰੀ ਨਹੀਂ ਨਿਭਾ ਰਿਹਾ। ਤੁਹਾਡੇ ਇਸ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਚੰਗੇ ਗ੍ਰੰਥੀ ਨੇ, ਸ੍ਰੇਸ਼ਟ ਗ੍ਰੰਥੀ ਨੇ, ਪਰ ਇੱਕ ਗ੍ਰੰਥੀ ਨੇ ਜੋ ਪਿਛਲੇ ਸਾਲ ਤੋਂ ਕਰਿਸ਼ਮਾ ਦਿਖਾਇਆ ਕਿ ਇੱਥੇ ਪਖੰਡ ਨਾਲ ਹਰ ਕੀਮਤ ਤੇ ਉਹ ਲੜੇ, ਔਰ ਉਸ ਲੜਨ ਦਾ ਸਦਕਾ ਇਹਨਾਂ ਨੂੰ ਥਾਂ ਥਾਂ ਤੇ ਜ਼ਲੀਲ ਵੀ ਹੋਣਾ ਪਿਆ, ਥਾਂ ਥਾਂ ਤੇ ਦੁੱਖ ਵੀ ਉਠਾਣੇ ਪਏ। ਔਰ ਇਹ ਗ੍ਰੰਥੀ ਨੇ ਭਾਈ ਸਾਹਿਬ ਭਾਈ ਸੁਰਜਨ ਸਿੰਘ ਜੀ ਦੇ ਪੁਰਾਣੇ ਸਾਥੀ ਭਾਈ ਸਾਹਿਬ ਭਾਈ ਅਰਜਨ ਸਿੰਘ ਜੀ, ਜੋ ਭਾਈ ਸੁਰਜਨ ਸਿੰਘ ਨਾਲ ਗਾਲਬਨ ਦਸ ਸਾਲ ਸਾਈਡ ਤੇ ਬੈਠ ਕੇ ਕੀਰਤਨ ਕਰਦੇ ਰਹੇ। ਜਿਸ ਤਰ੍ਹਾਂ ਦੇ ਅਣਖੀਲੇ ਉਹ ਸਨ, ਉਹਨਾਂ ਨੇ ਭਾਈ ਸਾਹਿਬ ਨੂੰ ਵੀ ਉਸ ਢੰਗ ਨਾਲ ਅਣਖੀਲਾ ਬਣਾਇਆ। ਤਿੰਨ ਚਾਰ ਸਾਲ ਪਹਿਲੇ ਉਹ ਇੱਥੇ ਆਏ ਔਰ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਰਹੇ। ਕੁਝ ਕਾਰਨਾਂ ਕਰਕੇ।
ਦੋਸਤੋ, ਕਾਲਾ ਜਾਦੂ, ਲੋਕਾਂ ਨੂੰ ਤੰਤਰ ਵਿਖਾਉਣਾ, ਲੋਕਾਂ ਨੂੰ ਹੱਥ ਦੀ ਸਫਾਈ ਵਿਖਾਉਣਾ, ਲੋਕਾਂ ਨੂੰ ਘੜੀਆਂ ਕੱਢ ਕੇ ਵਿਖਾਉਣਾ, ਜਾਦੂ ਵਿਖਾਉਣਾ, ਕਰਾਮਾਤ ਵਿਖਾਉਣਾ, ਵੀਰੋ ਬਾਬੇ ਜਿਹੜੇ ਅੱਜ ਕੱਲ੍ਹ ਹੈ ਇਸੇ ਕਰਕੇ ਮਸ਼ਹੂਰ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਇੱਕ ਦੋ ਹਿੰਦੂ ਇਸ ਤਰ੍ਹਾਂ ਦੇ ਹੈ ਵੈ ਜਿਹੜੇ ਚਮਤਕਾਰ ਕਰਦੇ ਆ, ਲੋਕ ਆਉਂਦੇ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ, ਮਜਮਾ ਲੱਗਾ ਹੁੰਦਾ ਵਾ। ਮਜਮੇ ਦੇ ਅੰਦਰ ਬੰਦਿਆਂ ਨੂੰ ਕਹਿੰਦੇ ਤੇਰਾ ਇਹ ਨਾਮ ਹੈ, ਉਹਦਾ ਨਾਂ ਦੱਸ ਦਿੰਦੇ ਪੁੱਛਣ ਤੋਂ ਇਲਾਵਾ ਉਹਦੇ ਦਿਲ ਦੇ ਵਿੱਚ ਕੀ ਮੁਰਾਦ ਹੈ, ਉਹ ਕੀ ਸੋਚਣ ਡਿਆ ਵਾ, ਵੀਰੋ ਉਹ ਕਰ ਦਿੰਦੇ। ਹੱਥ ਦੀ ਸਫਾਈ ਹੈ। ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਨਾਮ ਲਵਾਂਗਾ ਫਿਰ ਕਈ ਲੋਕਾਂ ਨੂੰ ਬੁਰਾ ਲੱਗੇਗਾ, ਕਈ ਕਹਿਣਗੇ ਨਹੀਂ ਉਹ ਬਾਬੇ ਇਸ ਤਰ੍ਹਾਂ ਦੇ ਹੈ ਵਾ। ਲੇਕਿਨ ਵੀਰੋ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਫਨਕਾਰੀਆਂ ਹੁੰਦੀਆਂ, ਕਈ ਉਹਨਾਂ ਦੇ ਆਪਣੇ ਹੀ ਪਲਾਂਟਡ ਬੰਦੇ ਹੁੰਦੇ ਆ, ਬੰਦੇ ਆਉਂਦੇ ਆ, ਆ ਕੇ ਉਹਨਾਂ ਸਾਰਾ ਕੁਝ ਪਹਿਲੇ ਹੁੰਦਾ ਬਾਬਾ ਹੀ ਦੱਸ ਦਿੰਦੇ ਆ, ਜਾਂ ਕਈ ਹੱਥ ਦੀ ਸਫਾਈ ਹੁੰਦੀ ਹੈ। ਵੀਰੋ ਇਹ ਕਈ ਤਰੀਕੇ ਆ, ਮਾਈਂਡ ਰੀਡ ਕਰ ਲੈਂਦੇ ਆ। ਲੇਕਿਨ ਐਡੇ ਵੱਡੇ ਮਜਮੇ ਦੇ ਸਾਹਮਣੇ ਜਦੋਂ ਬਾਬਾ ਉਹਨਾਂ ਦੀ ਸਮੱਸਿਆ ਦੇ ਬਾਰੇ ਦੱਸ ਦਿੰਦਾ, ਜਦੋਂ ਬਾਬਾ ਉਹਨਾਂ ਦਾ ਹੱਲ ਦੱਸ ਦਿੰਦਾ, ਤੇ ਵੀਰੋ ਫਿਰ ਹਰ ਬੰਦਾ ਹੈਰਾਨ, ਓਏ ਬੜਾ ਬਾਬਾ ਈ, ਬੜਾ ਕਰਾਮਾਤੀ ਓ। ਇਸੇ ਤਰ੍ਹਾਂ ਵੀਰੋ ਜਿਹੜੇ ਜਾਦੂਗਰ ਹੈ, ਜਦੋਂ ਜਾਦੂ ਕਰਦੇ ਆ, ਆਪਣੇ ਜਾਦੂ ਦੇ ਨਾਲ ਉਹ ਕਿਸੇ ਨੂੰ ਵੀ ਆਪਣੇ ਵਸ਼ ਵਿੱਚ ਕਰ ਲੈਂਦੇ, ਜੋ ਚਾਹੇ ਉਹ ਕਰ ਲੈਂਦੇ, ਕਿਸੇ ਨੂੰ ਬਿਮਾਰ ਕਰ ਦਿੰਦੇ, ਕਿਸੇ ਦਾ ਨੁਕਸਾਨ ਕਰ ਦਿੰਦੇ ਆ। ਵੀਰੋ ਜਾਦੂ ਹਰਾਮ ਹੈ। ਕਿਉਂ? ਕਿਉਂਕਿ ਜਾਦੂ ਉਹ ਸਿਫਤ ਹੈਗੀ ਹੈ ਕਿ ਇਨਸਾਨ ਦੀ ਵੀਰੋ ਤਾਕਤ ਨਹੀਂ ਹੈਗੀ ਕਿ ਕੋਈ ਕੰਮ ਕਰ ਸਕੇ। ਹਰ ਕੰਮ ਸਾਡੀ ਚਾਹਤ ਹੁੰਦੀ ਹੈ ਕਿ ਅਸੀਂ ਅਮੀਰ ਹੋ ਜਾਈਏ, ਅਸੀਂ ਕਿਸ ਕੋਈ ਸਾਨੂੰ ਨੁਕਸਾਨ ਪਹੁੰਚਾਉਂਦਾ, ਸਾਡੀ ਹੁੰਦੀ ਹੈ ਕਿ ਉਹਨੂੰ ਨੁਕਸਾਨ ਪਹੁੰਚਾਈਏ, ਉਹਦਾ ਨੁਕਸਾਨ ਕਰੀਏ, ਉਹਦੇ ਕੋਲ ਬਦਲਾ ਲਈਏ। ਸਾਡੀਆਂ ਇਹੋ ਜਿਹੀਆਂ ਖੁਆਇਸ਼ਾਤ ਹੈ, ਪਰ ਸਾਡੇ ਵੱਸ ਦੇ ਵਿੱਚ ਨਹੀਂ ਹੁੰਦਾ ਕਿ ਅਸੀਂ ਹਰ ਕੰਮ ਕਰ ਸਕੀਏ, ਕਿਉਂਕਿ ਹਰ ਕੰਮ ਵੱਸ ਦੇ ਵਿੱਚ ਹੋਣਾ ਅੱਲਾਹ ਰੱਬੁਲ ਇੱਜ਼ਤ ਦੀ ਤਾਕਤ ਹੈਗੀ ਹੈ, ਕਿ ਉਹ ਕਾਦਰੇ ਮੁਤਲਕ ਹੈ, ਜੋ ਚਾਹੇ ਕਰ ਸਕਦਾ ਹੈ। ਤੇ ਜਦੋਂ ਜਾਦੂਗਰ ਬੰਦਾ ਜਾਦੂ ਕਰਨ ਲੱਗ ਪੈਂਦਾ, ਫਿਰ ਉਹਦੇ ਅੰਦਰ ਇਹੋ ਜਿਹੀਆਂ ਤਾਂ ਤਾਕਤਾਂ ਆ ਜਾਂਦੀਆਂ ਵਾ ਕਿ ਨਾ ਮੁਮਕਿਨ ਨੂੰ ਮੁਮਕਿਨ ਕਰ ਸਕਦਾ, ਹਰ ਕੰਮ ਕਰਨ ਦੀ ਤਾਕਤ ਰੱਖ ਲੈਂਦਾ ਵਾ। ਇਸੇ ਕਰਕੇ ਵੀਰੋ ਇਸਲਾਮ ਦੇ ਅੰਦਰ ਜਾਦੂ ਹਰਾਮ ਹੈ। ਸਿੱਖੀਜ਼ਮ ਦੇ ਵਿੱਚ ਇਹਦੇ ਬਾਰੇ ਕੀ ਹੈ ਵੀਰੋ ਮੈਨੂੰ ਨਹੀਂ ਪਤਾ, ਲੇਕਿਨ ਇਸਲਾਮ ਦੇ ਵਿੱਚ ਜਾਦੂ ਹਰਾਮ ਹੈ। ਤੇ ਜਿਹੜਾ ਜਾਦੂਗਰ ਹੈ ਉਹਦੀ ਜ਼ਿੰਦਗੀ ਤਬਾਹ ਹੋ ਜਾਂਦੀ, ਉਹ ਕਦੀ ਵੀ ਫਲਾਹ ਨਹੀਂ ਪਾ ਸਕਦਾ, ਵਕਤੀ ਤੌਰ ਤੇ ਕਾਮਯਾਬ ਹੋ ਸਕਦਾ ਵਾ।
ਤੇ ਵੀਰੋ, ਇਹੀ ਅੱਜ ਕੱਲ੍ਹ ਜਿਹੜੇ ਬਾਬੇ ਆ, ਜਿਹੜੇ ਬਾਬੇ ਕਰਾਮਾਤ ਦਿਖਾਉਂਦੇ ਆ, ਕਰਾਮਾਤ ਨਹੀਂ ਕਹਿ ਸਕਦੇ, ਜਿਹੜੇ ਬਾਬੇ ਹੱਥ ਦੀ ਸਫਾਈ ਵਿਖਾਉਂਦੇ ਆ, ਲੋਕਾਂ ਨੂੰ ਕੁਝ ਵਿਖਾਉਂਦੇ ਆ, ਲੋਕ ਉਹਨਾਂ ਕੋਲ ਭੱਜ ਭੱਜ ਕੇ ਜਾਂਦੇ ਆ। ਤੇ ਵੀਰੋ, ਜਿਹੜਾ ਬੰਦਾ ਕਹਿੰਦਾ ਨਾਮ ਜਪੋ, ਵਾਹਿਗੁਰੂ ਦੇ ਨਾਮ ਦੇ ਵਿੱਚ ਹੀ ਸਭ ਕੁਝ ਹੈ, ਬਾਣੀ ਪੜ੍ਹੋ, ਉੱਥੇ ਕੁਝ ਨਜ਼ਰ ਨਹੀਂ ਆਉਂਦਾ, ਉੱਥੇ ਕੁਝ ਮਿਲਦਾ ਨਹੀਂ ਹੈ, ਇਸ ਕਰਕੇ ਲੋਕ ਉਸ ਜਗ੍ਹਾ ਤੇ ਨਹੀਂ ਜਾਂਦੇ। ਤੇ ਵੀਰੋ, ਜਿਹੜੀ ਜ਼ਿੰਦਗੀ ਦਾ ਅਸਲ ਕਾਮਯਾਬੀ ਹੈ, ਉਹ ਬਾਬਿਆਂ ਕੋਲ ਨਹੀਂ ਹੈ, ਉਹ ਪਖੰਡੀਆਂ ਕੋਲ ਨਹੀਂ ਹੈ, ਜਾਦੂਗਰਾਂ ਕੋਲ ਨਹੀਂ ਹੈ। ਉਹ ਕਿਹਦੇ ਕੋਲ ਹੈ? ਵਾਹਿਗੁਰੂ ਦੇ ਨਾਮ ਦੇ ਵਿੱਚ। ਵਾਹਿਗੁਰੂ ਦਾ ਨਾਮ ਜਪੋ, ਅੱਲਾਹ ਪਾਕ ਦਾ ਨਾਮ ਜਪੋ। ਜਦੋਂ ਤੁਸੀਂ ਨਾਮ ਸਹੀ ਤਰ੍ਹਾਂ ਜਪੋਗੇ, ਤੁਹਾਡਾ ਮਨ ਮੈਲਾ ਨਹੀਂ ਹੋਏਗਾ, ਤੁਹਾਡਾ ਮਨ ਖਾਮੋਸ਼ ਹੋ ਜਾਏਗਾ, ਤੁਹਾਨੂੰ ਸਰੂਰ ਆਉਣ ਲੱਗ ਪਏਗਾ। ਤੇ ਫਿਰ ਵੀਰੋ, ਇੱਕ ਦਿਨ ਐਸਾ ਆਏਗਾ ਕਿ ਜੋ ਤੁਸੀਂ ਚਾਹੋਗੇ ਉਹੀ ਹੋ ਜਾਏਗਾ। ਲੇਕਿਨ ਉਹ ਪਾਉਣਾ ਬਹੁਤ ਔਖਾ ਵਾ, ਲੇਕਿਨ ਅਸਲ ਰਾਸਤਾ ਕਾਮਯਾਬੀ ਦਾ ਉਹੀ ਰਾਸਤਾ ਵਾ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਕਥਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾਹ ਹਾਫਿਜ਼।